ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ Brahm Vichar ਦੇ ਅੰਦਰ ਅਸੀਂ ਵਿਚਾਰ ਕਰਾਂਗੇ ਕਿ ਬ੍ਰਹਮ ਦਾ ਪੂਰਾ ਪਸਾਰਾ ਗੁਰਬਾਣੀ ਦੇ ਅਨੁਸਾਰ ਕਿਸ ਤਰ੍ਹਾਂ ਹੋਇਆ ਹੋਇਆ ਹੈ। ਇਹ ਜਾਣਨੇ ਵਾਸਤੇ ਸਾਨੂੰ ਰਾਗ ਆਸਾ ਦੇ ਅੰਦਰ ਇੱਕ ਕੋਟ ਮਿਲਦੀ ਹੈ, ਜੋ ਕਿ ਇਸ ਪ੍ਰਕਾਰ ਹੈ: ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੋਏ ਕੁਦਰਤ ਸਾਜੀਅਨ, ਕਰੇ ਆਸਣ ਡਿਠੋ ਚਾਉ। ਇਸ ਦਾ ਮਤਲਬ ਇਹ ਹੈ, ਬੜਾ ਕਲੀਅਰ ਹੁੰਦਾ ਹੈ ਕਿ ਬ੍ਰਹਮ ਨੇ ਆਪਣਾ ਪੂਰਾ ਪਸਾਰਾ ਜੋ ਹੈ ਉਹ ਦੋ ਖੰਡ 'ਚ ਕੀਤਾ ਹੋਇਆ ਹੈ। ਪਹਿਲਾਂ ਅਸੀਂ ਪਸਾਰਾ ਦੇਖਿਆ ਹੈ ਇੱਕੋ ਤੋਂ ਲੈ ਕੇ ਓੰਕਾਰੋ ਤੱਕ, ਜਿਸ ਨੂੰ ਸੱਚਖੰਡ ਕਿਹਾ ਗਿਆ। ਔਰ ਆਪੀ ਨੇ ਆਪ ਸਾਜਿਓ, ਉਹਨੇ ਆਪਣੇ ਆਪ ਨੂੰ ਕਿਸ ਤਰ੍ਹਾਂ ਸਜਾਇਆ ਸੱਚਖੰਡ ਵਿੱਚ, ਉਹ ਅਸੀਂ ਦੇਖ ਚੁੱਕੇ ਹਾਂ ਕਿ ਉਹਨੇ ਆਪਣੇ ਆਪ ਨੂੰ ਤਰੰਗ ਦੀ ਫਾਰਮ ਵਿੱਚ ਸਾਜਿਆ ਹੈ, ਤਰੰਗਾਂ ਦੀ ਫਾਰਮ ਵਿੱਚ ਸਾਜਿਆ ਹੈ। ਔਰ ਆਪੀ ਨੇ ਰਚਿਓ ਨਾਉ, ਔਰ ਜਿਸ ਤਰ੍ਹਾਂ ਹੀ ਉਹਨੇ ਆਪਣੇ ਆਪ ਨੂੰ ਤਰੰਗਾਂ ਦੀ ਫਾਰਮ ਵਿੱਚ ਸਾਜਿਆ, ਉਹਦਾ ਨਾਉ ਵੀ ਆਪਣੇ ਆਪ ਕ੍ਰੀਏਟ ਹੋ ਗਿਆ ਐਜ਼ ਨਿਰੰਕਾਰ। ਇਹ ਕੋਟ ਸਾਨੂੰ ਮਿਲਦੀ ਹੈ, ਨਾਉ ਤੇਰਾ ਨਿਰੰਕਾਰ ਹੈ, ਨਾਇ ਲਈਏ ਨਰਕ ਨ ਜਾਈਏ। ਇਸ ਦਾ ਮਤਲਬ ਦੂਜਾ ਖੰਡ ਦੀ ਗੱਲ ਹੋ ਰਹੀ ਹੈ, ਜਿਹਦੇ ਅੰਦਰ ਦੋਈ ਕੁਦਰਤ ਸਾਜੀਆਂ, ਕਰੀ ਆਸਣ ਡਿਠੋ ਚਾਉ। ਉਹਨੇ ਦੂਜੇ ਖੰਡ ਦੇ ਅੰਦਰ ਕੁਦਰਤ ਦੀ ਫਾਰਮ ਸਜਾ ਕੇ ਉਹਦੇ ਅੰਦਰ ਆਪਣਾ ਆਸਣ ਲਗਾ ਲਿਆ ਔਰ ਉਹਦੇ ਅੰਦਰ ਆਸਣ ਲਗਾ ਕੇ ਉਹਦੇ ਅੰਦਰ ਬੈਠ ਕੇ ਆਪਣੇ ਬੜੇ ਚਾਅ ਨਾਲ ਪੂਰਾ ਉਹਦਾ ਜੋ ਹੈ ਪਸਾਰਾ ਆਪਣਾ ਦੇਖ ਰਿਹਾ। ਹੁਣ ਇੱਥੇ ਗੱਲ ਬੜੀ ਇੰਪੋਰਟੈਂਟ ਇਹ ਆਉਂਦੀ ਹੈ ਕਿ ਜਿਹੜਾ ਦੂਜਾ ਪਸਾਰਾ ਹੈ, ਜਿਹੜਾ ਓੰਕਾਰ ਤੋਂ ਸਟਾਰਟ ਹੁੰਦਾ ਹੈਗਾ, ਇਹ ਹੈਗਾ ਮਾਇਆ ਦਾ ਪਸਾਰਾ ਜਾਂ ਇਹਨੂੰ ਕਾਲਖੰਡ ਕਹਿ ਸਕਦੇ ਹਾਂ। ਹੁਣ ਮਾਇਆ ਦੇ ਪਸਾਰੇ ਦੇ ਅੰਦਰ ਜਿਹੜਾ ਬ੍ਰਹਮ ਹੈਗਾ, ਉਹਨੇ ਕੁਦਰਤ ਸਾਜੀ ਪਹਿਲੇ। ਕੁਦਰਤ ਐਕਚੁਅਲੀ 'ਚ ਉਹਦੀ ਜੋ ਹੈ ਕਾਲ ਮਾਇਆ ਦੀ ਇੱਕ ਪਾਵਰ ਸਿਸਟਮ ਹੈਗਾ ਪੂਰਾ। ਇਸ ਪਾਵਰ ਸਿਸਟਮ ਦੇ ਅੰਦਰ ਕਈ ਐਂਟੀਟੀਜ਼ ਆਉਂਦੀਆਂ ਨੇ, ਜਿਹੜਾ ਕਿ ਹਰ ਐਂਟੀਟੀਜ਼ ਦਾ ਆਪਣਾ ਆਪਣਾ ਰੋਲ ਹੈਗਾ, ਜਿਸ ਦੇ ਅਨੁਸਾਰ ਉਹ ਪੂਰੀ ਸ੍ਰਿਸ਼ਟੀ ਦੀ ਪੂਰੀ ਰਚਨਾ ਉਹ ਕਰ ਰਹੇ ਨੇ, ਹੋ ਰਹੀ ਹੈ। ਔਰ ਇਸ ਪੂਰੀ ਸ੍ਰਿਸ਼ਟੀ ਦੀ ਰਚਨਾ ਜੋ ਹੈ ਇਹ ਕੁਦਰਤ ਦੇ ਦੁਆਰਾ ਹੀ ਹੋ ਰਹੀ ਹੈ। ਈਵਨ ਜੀਵ ਜੰਤੂ, ਇਹ ਸਾਡੀ ਉਤਪਤੀ ਹੈ, ਇਹ ਵੀ ਜੋ ਹੈ ਕੁਦਰਤ ਤੋਂ ਹੀ ਹੋਈ ਹੈ।
ਇਹਦੇ ਬਾਰੇ ਵੀ ਕੋਟ ਆਉਂਦੀ ਹੈ, ਬੜੀ ਅਸੀਂ ਕਾਮਨ ਕੋਟ ਹੈਗੀ ਜਿਹੜੀ ਸਾਰੇ ਕਈ ਵਾਰੀ ਜ਼ਿਕਰ ਕਰਨੇ ਆ। ਅਵਲ ਅੱਲ੍ਹਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੌਣ ਮੰਦੇ। ਕਿ ਅਸੀਂ ਜੋ ਹੈ ਜੀਵ, ਅਸੀਂ ਜੋ ਮਨੁੱਖ ਹਾਂ, ਅਸੀਂ ਜੀਵ ਹਾਂ ਸਾਰੇ, ਸਾਡੀ ਉਤਪਤੀ ਵੀ ਕੁਦਰਤ ਦੇ ਪਾਵਰ ਦੇ ਅਨੁਸਾਰ ਹੀ ਸਾਡੀ ਉਤਪਤੀ ਹੋਈ ਹੈ। ਔਰ ਇਸ ਕਰਕੇ ਜਿਸ ਤਰ੍ਹਾਂ ਸੱਚਖੰਡ ਦੇ ਅੰਦਰ ਇੱਕ ਪ੍ਰਾਈਮ ਐਂਟੀਟੀ ਹੈਗੀ ਪ੍ਰਭ ਅਵਿਨਾਸੀ, ਬ੍ਰਹਮ ਦੀ ਜੋ ਇੱਕ ਪ੍ਰਾਈਮ ਐਂਟੀਟੀ ਪ੍ਰਭ ਅਵਿਨਾਸੀ ਹੈ, ਉਸੇ ਤਰ੍ਹਾਂ ਮਾਇਆ ਦੇ ਅੰਦਰ ਔਰ ਕਾਲਖੰਡ ਦੇ ਅੰਦਰ ਵੀ ਇੱਕ ਬ੍ਰਹਮ ਦੀ ਐਂਟੀਟੀ ਹੈ, ਪ੍ਰਾਈਮ ਐਂਟੀਟੀ, ਜਿਹਨੂੰ ਜਾਣਿਆ ਗਿਆ ਹੈ ਐਜ਼ ਏ ਅਕਾਲ ਪੁਰਖ। ਹੁਣ ਸਾਨੂੰ ਇੱਕ ਕੋਟ ਮਿਲਦੀ ਹੈ ਗੁਰਬਾਣੀ ਦੇ ਅੰਦਰ, ਅਕਾਲ ਪੁਰਖ ਨਹੀਂ ਸਿਰ ਕਾਲਾ। ਇਹਦਾ ਮਤਲਬ ਅਕਾਲ ਪੁਰਖ ਦੇ ਸਿਰ ਉੱਤੇ ਕਾਲ ਦਾ ਕੋਈ ਅਸਰ ਨਹੀਂ ਹੁੰਦਾ। ਤੇ ਇਸ ਤੋਂ ਇਹ ਗੱਲ ਕਲੀਅਰ ਹੁੰਦੀ ਹੈ ਕਿ ਜੋ ਅਕਾਲ ਪੁਰਖ ਹੈ, ਇਹ ਕਾਲਖੰਡ ਦੀ ਐਂਟੀਟੀ ਹੈਗੀ। ਇਸ ਕਰਕੇ ਸਾਨੂੰ ਇਹ ਡਿਫਰੈਂਸ ਸਮਝਣਾ ਬੜਾ ਜ਼ਰੂਰੀ ਹੈ ਕਿ ਪ੍ਰਭ ਅਵਿਨਾਸੀ, ਜਿਹਨੂੰ ਕਰਤਾ ਪੁਰਖ ਕਿਹਾ ਹੈ, ਕਿ ਕਰਤਾ ਪੁਰਖ ਔਰ ਅਕਾਲ ਪੁਰਖ ਇਹ ਦੋਨੋਂ ਡਿਫਰੈਂਟ ਐਂਟੀਟੀਜ਼ ਨੇ, ਇਹ ਦੋਨੋਂ ਇੱਕ ਨਹੀਂ ਨੇ। ਇਹਦੇ ਬਾਰੇ ਸਾਨੂੰ ਆਪਣਾ ਕਨਫਿਊਜ਼ਨ ਹੋ ਸਕਦਾ ਹੈ, ਪਰ ਗੁਰਬਾਣੀ ਇਸ ਬਾਰੇ ਬੜੀ ਕਲੀਅਰ ਹੈ। ਅੱਜ ਦੀ ਵਿਚਾਰ ਅਸੀਂ ਇੱਥੇ ਖਤਮ ਕਰਦੇ ਹਾਂ। ਅਗਲੀ ਵੀਡੀਓ ਦੇ ਅੰਦਰ ਅਸੀਂ ਬ੍ਰਹਮ ਦਾ ਪਸਾਰਾ ਕਾਲਖੰਡ ਦੇ ਅੰਦਰ ਜਾਂ ਮਾਇਆ ਦੇ ਅੰਦਰ ਉਹ ਕਿਸ ਤਰ੍ਹਾਂ ਹੋ ਰਿਹਾ ਹੈ, ਉਹਦੇ ਬਾਰੇ ਵਿਚਾਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।